ਬਾਬਾ ਜੀ, ਥੋੜਾ ਪਾਸੇ ਤੇ ਹੋ ਜਾਓ, ਅਸੀਂ ਵੀ ਚੜ ਜਾਈਏ। ਇਹਨਾਂ ਕਿਹੜਾ ਕਿਤੇ ਕੰਮ ਤੇ ਜਾਣਾ, ਬਾਬਿਆਂ ਦੀ ਤਾਂ ਮੌਜਾਂ ਨੇ, ਚੜਾਵਾ ਚੜ ਜਾਂਦਾ, ਲੰਗਰ ਵਧੀਆ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਦੇਖ ਰਹੇ ਹਾਂ ਕਿ ਅੱਜ ਕੱਲ੍ਹ ਦੇ ਦੌਰ ਦੇ ਅੰਦਰ, ਅੱਜ ਕੱਲ੍ਹ ਦੇ ਮਾਸ਼ਰੇ ਦੇ ਅੰਦਰ ਜਿਹੜੇ ਅਸੀਂ ਲੋਕ ਜਿਨ੍ਹਾਂ ਨੂੰ ਕਹਿੰਦੇ ਹਾਂ ਕਿ ਪੜ੍ਹੇ ਲਿਖੇ, ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਮੰਮੀ ਡੈਡੀ ਬੱਚੇ ਜਿਹੜੇ ਕਹਿੰਦੇ ਨੇ, ਡਾਇਲੋਗ ਮਾਰਦੇ ਨੇ ਸਿਰਫ ਇਹ ਸ਼ੋਅ ਕਰਵਾਉਣ ਵਾਸਤੇ ਕਿ ਅਸੀਂ ਪੜ੍ਹੇ ਲਿਖੇ ਹਾਂ। ਉਰਦੂ ਬੋਲਣਗੇ, ਇੰਗਲਿਸ਼ ਬੋਲਣਗੇ ਤੇ ਪੰਜਾਬੀ ਨੂੰ ਤੇ ਉਹ ਸਮਝਦੇ ਹੀ ਕੁਛ ਨਹੀਂ। ਜਿਹੜਾ ਪੰਜਾਬੀ ਬੋਲਦਾ ਉਹਨੂੰ ਜਾਹਲ ਸਮਝਦੇ ਨੇ। ਅਸੀਂ ਉਹਨਾਂ ਨੂੰ ਪੜ੍ਹੇ ਲਿਖੇ ਜਾਹਲ ਵੀ ਕਹਿ ਸਕਦੇ ਹਾਂ, ਬਲਕਿ ਪੜ੍ਹੇ ਲਿਖੇ ਜਾਹਲ ਹੀ। ਜਦੋਂ ਉਹ ਨਿਹੰਗ ਸਿੱਖ ਦੋ ਦੋ ਨੌਜਵਾਨ ਸੀ, ਜਦੋਂ ਉਹਨਾਂ ਨੇ ਨਿਹੰਗ ਸਿੱਖਾਂ ਨੂੰ ਵੇਖਿਆ ਤੇ ਉਹਨਾਂ ਨੂੰ ਵੇਖ ਕੇ ਡਾਇਲੋਗ ਮਾਰ ਰਹੇ ਨੇ ਕਿ ਇਹ ਤੇ ਵਿਹਲੇ ਨੇ, ਇਹਨਾਂ ਨੂੰ ਤੇ ਕੋਈ ਕੰਮ ਨਹੀਂ। ਤੇ ਅੱਗੋਂ ਨਿਹੰਗ ਸਿੱਖਾਂ ਦਾ ਜਿਹੜਾ ਰਿਪਲਾਈ ਸੀ, ਉਹਨਾਂ ਦਾ ਜਿਹੜਾ ਰਿਐਕਸ਼ਨ ਸੀ, ਇਸ ਮੁਤਲਕ ਅੱਜ ਦੀ ਵੀਡੀਓ ਹੈ। ਬਹੁਤ ਹੀ ਕਮਾਲ ਦੀ ਵੀਡੀਓ ਹੈ ਤੇ ਇੱਕ ਰਿਕੁਐਸਟ ਹੈ ਕਿ ਵੀਡੀਓ ਜ਼ਰੂਰ ਪੂਰੀ ਦੇਖਣਾ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਪਿਆਰਾ ਸਿੰਘ ਵੀਰ, ਮੈਨੂੰ ਮਾਫ ਕਰ ਦਿਓ, ਮੈਂ ਗਲਤ ਸੀ। ਗੁਰੂ ਸਾਹਿਬ ਨੇ ਮੇਰੇ ਵਰਗੇ ਮੂਰਖ ਨੂੰ ਸਮਝਾਉਣ ਲਈ ਹੀ ਇਹ ਕੌਤਕ ਰਚਿਆ ਸੀ। ਪਿਆਰਾ ਸਿੰਘ ਜੀ, ਗੁਰੂ ਸਾਹਿਬ ਜੀ ਦੀ ਕਿਰਪਾ ਤੇ ਹੋ ਗਈ ਕਿ ਮਹਾਰਾਜ ਨੇ ਵਾਪਸ ਬਾਣੇ ਦੀ ਦਾਤ ਬਖਸ਼ੀ, ਪਰ ਘਰ ਟੈਨਸ਼ਨ ਹੋ ਗਈ।
ਪਰ? ਕੋਈ ਗੱਲ ਨਹੀਂ, ਜਦੋਂ ਆਪਾਂ ਚੜ੍ਹਾਈ ਚੜ੍ਹਦੇ ਆਂ ਫਿਰ ਸਾਹ ਤੇ ਚੜ੍ਹਦਾ ਹੀ ਆ, ਬਸ ਕਾਹਲੇ ਨਹੀਂ ਪੈਣਾ। ਹਰ ਕਿਸੇ ਦੇ ਆਪਣੇ ਆਪਣੇ ਕਰਮ ਹੁੰਦੇ ਹਨ। ਅਰਦਾਸ ਕਰੋ, ਸੁਮੱਤ ਤੇ ਗੁਰੂ ਸਾਹਿਬ ਨੇ ਹੀ ਦੇਣੀ ਹੈ। ਦੇਖੋ, ਮੈਂ ਕਦੇ ਉਸ ਦਿਨ ਤੋਂ ਬਾਅਦ ਤੁਹਾਨੂੰ ਬਾਣੇ ਲਈ ਕਿਹਾ ਫੇਰ?
ਠੀਕ ਹੈ, ਚਲੋ ਫਿਰ ਹੁਣ ਚੱਲੀਏ, ਇੰਟਰਵਿਊਜ਼ ਵੀ ਲੈਣੀਆਂ ਨੇ।
ਹਾਂਜੀ ਹਾਂਜੀ, ਚਲੋ।
ਚਲੋ ਫਿਰ ਇਸੇ ਬੱਸ 'ਚ ਚੱਲਦੇ ਹਾਂ।
ਬਾਬਾ ਜੀ, ਥੋੜਾ ਪਾਸੇ ਤੇ ਹੋ ਜਾਓ, ਅਸੀਂ ਵੀ ਚੜ ਜਾਈਏ। ਇਹਨਾਂ ਕਿਹੜਾ ਕਿਤੇ ਕੰਮ ਤੇ ਜਾਣਾ, ਬਾਬਿਆਂ ਦੀ ਤਾਂ ਮੌਜਾਂ ਨੇ, ਚੜਾਵਾ ਚੜ ਜਾਂਦਾ, ਲੰਗਰ ਵਧੀਆ।
ਪਿਆਰਾ ਸਿੰਘ, ਇਹ ਕੀ ਬਕਵਾਸ ਕਰ ਰਿਹਾ ਹੈ?
ਕੋਈ ਗੱਲ ਨਹੀਂ, ਇਹਨਾਂ ਦਾ ਕਸੂਰ ਨਹੀਂ, ਸਭ ਆਪਣਾ ਹੀ ਕੀਤਾ ਕਰਾਇਆ ਹੈ।
ਉਹ ਕਿਵੇਂ?
ਕੋਈ ਨਹੀਂ, ਆਪਾਂ ਬਾਅਦ ਚ ਗੱਲ ਕਰਦੇ ਹਾਂ, ਹੁਣ ਆਪਾਂ ਚੱਲੀਏ।
ਬਾਬਾ ਜੀ, ਕਿੱਥੇ ਜਾਣਾ ਹੈ? ਅਸੀਂ ਬੱਸ ਦੱਸ ਦਈਏ?
ਨਹੀਂ ਵੀਰ, ਅਸੀਂ ਲੱਭ ਲੈਣੀ ਆ। ਤੁਸੀਂ ਕਿਤੇ ਜ਼ਰੂਰੀ ਜਾਣਾ ਹੋਣਾ, ਅਸੀਂ ਤੇ ਵਿਹਲੇ ਆ।
Okay, man, they won't understand. Not sure why they are wasting life. They could have taken some education and tried some good job. No, man, it's hard. All can't do it. So they take easy way out, becoming Granthi or Baba. Ha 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 ha.
Deep Singh, ਮੂਰਖੇ ਨਾਲ ਨਾ ਲੁੱਝੀਏ। ਚਲੋ, ਬੱਸ ਆ ਗਈ।
ਓ, ਇਹ ਬਾਬੇ ਇੱਥੇ ਵੀ ਆ ਗਏ? ਹਾਂ, ਉਹੀ ਲੱਗਦੇ। ਆਏ ਹੋਣੇ ਬਾਬੇ ਚੰਦਾ ਲੈਣ ਜਾਂ ਕੀਰਤਨ ਕਰਨ। ਹੋਰ ਇਹਨਾਂ ਇੱਥੇ ਕਿਹੜਾ ਕੰਪਿਊਟਰ ਚਲਾਣੇ? <laughs> ਮੌਜਾਂ ਨੇ ਭਾਈ, ਨਾ ਪੜ੍ਹਨ ਦੀ ਲੋੜ, ਨਾ ਇੰਟਰਵਿਊ ਦੀ, ਮੁਫਤ ਦੀ ਕਮਾਈ। <laughs> May I come in, sir?
Yes, please take a seat.
ਓ ਸਰ, ਤੁਸੀਂ?
ਹਾਂਜੀ, ਅਸੀਂ।
Sorry, sir. Sir, I am here for the interview for a D B A.
Sure, please tell me about yourself.
I have ten years of experience in database management and find myself fit for the job published.
Okay. We don't find yourself having ten years of experience from the interview. Anyhow, if you are offered this job, you will need to wear a short and half sleeve t-shirt with red shoes.
Sure, sir, I can do anything for the job. I need money and good career.
Oh, wow. That's good to know. Then why someone else bothers you, who might be doing something for his life?
Sir, I didn't understand.
Okay, I'll explain it. ਜੇ ਤੁਸੀਂ ਪੈਸੇ ਦੀ ਖਾਤਰ ਇਹ ਕੱਪੜੇ ਪਾ ਕੇ ਕਾਰਟੂਨ ਬਣ ਸਕਦੇ ਹੋ, ਤੇ ਅਸੀਂ ਆਪਣੇ ਗੁਰੂ ਸਾਹਿਬ ਦੀ ਖੁਸ਼ੀ ਲਈ ਬਾਣਾ ਨਹੀਂ ਪਾ ਸਕਦੇ?
Sorry, sir. ਪਰ ਅੱਜ ਤੱਕ ਦੇਖਿਆ ਨਹੀਂ ਪ੍ਰੋਫੈਸ਼ਨਲ ਬੰਦਾ ਇਸ ਲਿਬਾਸ ਵਿੱਚ।
ਠੀਕ ਕਹਿ ਰਹੇ ਹੋ। ਗੁਰਸਿੱਖ ਵੀ ਭੀੜ ਵਿੱਚ ਰਲ ਜਾਂਦੇ ਨੇ ਮਾਇਆ ਦੀ ਖਾਤਰ। ਪਰ ਇੱਕ ਗੱਲ ਸਮਝੋ, ਗੁਰੂ ਸਾਹਿਬ ਦਾ ਹੁਕਮ ਹੈ ਘਰ ਘਰ ਅੰਦਰ ਧਰਮਸਾਲ। ਇਸ ਦਾ ਮਤਲਬ ਇਹ ਬਾਣਾ ਕੋਈ ਖਾਸ ਅਹੁਦੇ ਲਈ ਨਹੀਂ, ਸਗੋਂ ਹਰ ਗੁਰਸਿੱਖ ਦੀ ਪਹਿਚਾਣ ਅਤੇ ਸ਼ਾਨ ਹੈ। ਹਰ ਗੁਰਸਿੱਖ ਨੂੰ ਪਹਿਲਾਂ ਗੁਰਸਿੱਖ ਦਿਖਣਾ ਤੇ ਬਣਨਾ ਪਏਗਾ ਤੇ ਫੇਰ ਕਿਰਤੀ।
ਸ਼ਰਮ ਤੇ ਤੁਹਾਨੂੰ ਆਉਣੀ ਚਾਹੀਦੀ ਹੈ। ਇਸ ਮਾਇਆ ਲਈ ਤੁਸੀਂ ਆਪਣਾ ਸਭ ਕੁਝ ਬਦਲ ਲਿਆ, ਸਿੱਖੀ ਸਰੂਪ ਤੱਕ, ਤੇ ਤੁਸੀਂ ਗੁਰਸਿੱਖਾਂ ਨੂੰ ਮਜ਼ਾਕ ਕਰਦੇ ਹੋ।
ਗਲਤੀ ਤੁਹਾਡੀ ਵੀ ਨਹੀਂ। ਹੁਣ ਤੁਸੀਂ ਜਾਓ। ਐਚ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਕਹਿੰਦੇ ਨੇ ਕਿ ਕਿਸੇ ਇਨਸਾਨ ਨੂੰ ਆਪਣੇ ਤੋਂ ਥੱਲੇ ਨਹੀਂ ਸਮਝਣਾ ਚਾਹੀਦਾ, ਡੀਗ੍ਰੇਡ ਨਹੀਂ ਕਰਨਾ ਚਾਹੀਦਾ, ਕਮਤਰ ਨਹੀਂ ਸਮਝਣਾ ਚਾਹੀਦਾ। ਤੇ ਸਿੱਖ ਰਿਲੀਜਨ ਦੀ, ਸਿੱਖੀਜ਼ਮ ਦੀ ਇਹੀ ਖੂਬਸੂਰਤੀ ਹੈ ਕਿ ਉਹ ਸਾਰਿਆਂ ਨੂੰ ਇੱਕ ਜਿਹਾ ਸਮਝਦੀ ਹੈ। ਤੁਸੀਂ ਗੁਰਦੁਆਰੇ ਦੇ ਅੰਦਰ ਚਲੇ ਜਾਓ, ਉੱਥੇ ਤੁਹਾਨੂੰ ਸਾਰੇ ਹੀ ਲੰਗਰ ਖਾਂਦੇ ਮਿਲਣਗੇ। ਤੇ ਵੀਡੀਓ ਬਹੁਤ ਹੀ ਕਮਾਲ ਦੀ ਸੀ, ਬਹੁਤ ਇਹਦੇ 'ਚ ਸਾਨੂੰ ਸਬਕ ਸਿੱਖਣ ਨੂੰ ਮਿਲ ਸਕਦਾ ਹੈ ਅਗਰ ਅਸੀਂ ਸਿੱਖਣਾ ਚਾਹੀਏ ਤੇ। ਕਿ ਜਿਸ ਤਰ੍ਹਾਂ ਕੋਈ ਬੰਦਾ ਪੈਂਟ ਸ਼ਰਟ ਪਾ ਕੇ, ਅਸੀਂ ਵੀ ਪੈਂਟ ਸ਼ਰਟ ਪਾਉਂਦੇ ਹਾਂ, ਸਿੱਖ ਸਰਦਾਰ ਵੀ ਪਾਉਂਦੇ ਨੇ, ਲੇਕਿਨ ਕੁਛ ਇੰਝ ਦੇ ਵੀ ਲੋਕ ਨੇ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਪੜ੍ਹੇ ਲਿਖੇ ਸ਼ੋਅ ਕਰਵਾਉਂਦੇ ਨੇ, ਵੈਲ ਐਜੂਕੇਟਡ ਲੱਗਦੇ ਨੇ, ਸਿਰਫ ਬੋਲਣ ਵਾਸਤੇ, ਦਿਖਾਉਣ ਵਾਸਤੇ, ਲੇਕਿਨ ਅੰਦਰ ਜਿਹੜਾ ਉਹਨਾਂ ਦਾ ਇਨਸਾਨ ਹੁੰਦਾ ਉਹ ਵੈਲ ਐਜੂਕੇਟਡ ਬਿਲਕੁਲ ਵੀ ਨਹੀਂ ਹੁੰਦਾ। ਸਿਰਫ ਇਹ ਦਿਖਾਉਂਦੇ ਨੇ ਕਿ ਅਸੀਂ ਪੜ੍ਹੇ ਲਿਖੇ ਹਾਂ ਤੇ ਅਗਲਾ ਜਿਹੜਾ ਸਾਹਮਣੇ ਉਹਦਾ ਪਹਿਨਾਵਾ ਜਿਹੜਾ ਉਹ ਪਤਾ ਨਹੀਂ ਕਿੰਜ ਦਾ, ਉਹਨੂੰ ਪਤਾ ਨਹੀਂ ਕੀ ਸਮਝਦੇ ਨੇ। ਤੇ ਜਦੋਂ ਇੰਟਰਵਿਊ ਤੇ ਗਏ ਨੇ ਤੇ ਇੰਟਰਵਿਊ ਲੈਣ ਵਾਲਾ ਜਿਹੜਾ ਉਹ ਨਿਹੰਗ ਸਿੰਘ ਨੇ। ਤੇ ਫਿਰ ਉਹਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾਓ ਕਿ ਲੋਕ ਜਿਹੜੇ ਨੇ ਆਪਣਾ ਧਰਮ ਛੱਡ ਦਿੰਦੇ ਨੇ ਪੈਸੇ ਦੀ ਖਾਤਰ। ਇਹ ਵੀਡੀਓ ਦੇ ਅੰਦਰ ਸਾਨੂੰ ਬਹੁਤ ਵੱਡਾ ਸਬਕ ਮਿਲਿਆ ਕਿ ਨਿਹੰਗ ਸਿੰਘ ਜਿਹੜੇ ਨੇ ਉਹ ਗੁਰੂਆਂ ਵਾਸਤੇ, ਗੁਰੂਆਂ ਦੀ ਖੁਸ਼ੀ ਵਾਸਤੇ ਨਿਹੰਗ ਸਿੰਘ ਸਜੇ ਨੇ ਤੇ ਪੂਰੇ ਨਿਹੰਗ ਸਿੰਘ ਸਜੇ ਨੇ। ਤੇ ਇਹੀ ਲੋਕਾਂ ਵਾਸਤੇ ਪੈਗਾਮ ਹੈ ਕਿ ਕਿਸੇ ਵੀ ਇਨਸਾਨ ਨੂੰ ਉਹਦੇ ਪਹਿਨਾਵੇ ਤੋਂ ਵੇਖ ਕੇ ਜੱਜ ਨਹੀਂ ਕਰਨਾ ਚਾਹੀਦਾ, ਉਹਦਾ ਮਜ਼ਾਕ ਬਿਲਕੁਲ ਨਹੀਂ ਬਣਾਉਣਾ ਚਾਹੀਦਾ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।